ਤੁਹਾਡਾ ਸਵਾਗਤ ਹੈ ਵੀਰੋ Tuhada apna doctor ਦੇ ਪੇਜ ਦੇ ਉੱਤੇ, ਯੂਟਿਊਬ ਦੇ ਉੱਤੇ। ਤੁਹਾਡੇ ਨਾਲ ਗੱਲਾਂ ਸ਼ੇਅਰ ਕਰਾਂਗੇ ਅੱਜ। ਤੁਹਾਡੀਆਂ ਗਾਵਾਂ ਮੱਝਾਂ ਐਫ ਐਮ ਡੀ ਦੀ ਬਿਮਾਰੀ ਨਾਲ ਗ੍ਰਸਤ ਨੇ, ਉੱਥੇ ਤੁਹਾਨੂੰ ਦੱਸਾਂਗੇ ਉਹਨਾਂ ਦੀ ਜਾਣਕਾਰੀਆਂ, ਉਹਨਾਂ ਦੇ ਬਚਾਓ ਸੰਬੰਧੀ ਕੁਝ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਕਿਉਂਕਿ ਆਪਾਂ ਐਫ ਐਮ ਡੀ ਦੀ ਜਾਣਕਾਰੀ ਦਿੱਤੀ ਹੋਈ ਹੈ ਪਹਿਲਾਂ ਹੀ ਪੇਜ ਦੇ ਉੱਤੇ। ਤੁਹਾਨੂੰ ਇੱਕ ਲਾਈਵ ਦੇ ਵਿੱਚ ਦੱਸਾਂਗੇ ਕਿ ਕਿਹੜੀ ਕਿਹੜੀ ਦਵਾਈਆਂ, ਕਿਹੜੀ ਕਿਹੜੀ ਵੈਕਸੀਨ ਵਗੈਰਾ ਲਗਾ ਕੇ ਤੁਸੀਂ ਉਹਨੂੰ ਸਹੀ ਕਰ ਸਕਦੇ ਹੋ ਅਤੇ ਆਪਦੇ ਜਾਨਵਰਾਂ ਦੀ ਜਾਨਾਂ ਨੂੰ ਬਚਾਉਣ ਦੇ ਵਿੱਚ ਇੱਕ ਮਹੱਤਵਪੂਰਨ ਯੋਗਦਾਨ ਪਾ ਸਕਦੇ ਹੋ। ਤਾਂ ਵੀਡੀਓ ਨੂੰ ਵੇਖਿਓ ਵੀਰੇ। ਜਿਹੜੀ ਸਭ ਤੋਂ ਪਹਿਲਾਂ ਸਟਾਰਟਿੰਗ ਐਫ ਐਮ ਡੀ ਦੀ, ਤੁਹਾਡੀ ਗਾਂ ਮੱਝ ਹੈ, ਕੱਖ ਖਾਣੋਂ, ਪਾਣੀ ਪੀਣਾ, ਜੁਗਾਲੀ ਕਰਨਾ, ਪਿਸ਼ਾਬ ਵੀ ਘੱਟ ਕਰਦੀ ਹੈ, ਗੋਹਾ ਵੀ ਘੱਟ ਕਰਦੀ ਹੈ, ਇੱਕਦਮ ਸੁੰਨ ਹੋ ਕੇ ਬਹਿ ਜਾਂਦੀ ਹੈ। ਟੈਂਪਰੇਚਰ ਉਹਦਾ ਇੱਕ ਸੌ ਚਾਰ, ਇੱਕ ਸੌ ਪੰਜ, ਇੱਕ ਸੌ ਛੇ, ਮੂੰਹ ਦੇ ਵਿੱਚੋਂ ਝੱਗ ਵਗੈਰਾ ਆਉਂਦੀ ਹੈ, ਨਾੜਾਂ ਨੱਕ ਦੇ ਵਿੱਚੋਂ ਸੀਣ ਵਗੈਰਾ ਦੇ ਨਾੜਾਂ ਵਗੈਰਾ ਚੱਲਦੀਆਂ ਨੇ, ਪੈਰਾਂ ਉੱਤੇ ਜ਼ਖਮ ਨੇ, ਮੱਖੀਆਂ ਬਹਿੰਦੀਆਂ ਨੇ, ਮੂੰਹ ਪੱਟ ਕੇ ਵੀ ਜਦੋਂ ਦੇਖਦੇ ਹੋ ਤੁਸੀਂ ਛਾਲੇ ਨੇ ਉਹਦੇ ਵਿੱਚ। ਤਾਂ ਵੀਰੋ ਇਹ ਹੋਣ ਦੇ ਬਾਵਜੂਦ ਤੁਸੀਂ ਆਪਦੇ ਨੇੜੇ ਦੇ ਪਸ਼ੂ ਪਾਲਕ ਨੂੰ ਬੁਲਾ ਕੇ ਤੁਸੀਂ ਉਹਦਾ ਟਰੀਟਮੈਂਟ ਕਰਾ ਸਕਦੇ ਹੋ, ਕਿਉਂਕਿ ਘੋਲ ਨਾ ਕਰੋ ਇਹ ਚੀਜ਼ ਦੇ ਵਿੱਚ। ਜੇ ਮੁੱਢਲੀ ਸਹਾਇਤਾ ਤੁਸੀਂ ਘਰ ਦੇ ਵਿੱਚ ਕਰਨੀ ਹੈ ਤਾਂ ਲਾਲ ਦਵਾਈ ਉਹਦੇ ਮੂੰਹ ਦੇ ਵਿੱਚ ਘੋਲ ਕੇ, ਪਾਣੀ ਦੇ ਵਿੱਚ ਘੋਲ ਕੇ ਉਹਦੇ ਮੂੰਹ ਸਾਫ਼ ਕਰ ਦਿਓ, ਗਲੈਸਰੀਨ ਵਗੈਰਾ ਛਾਲਿਆਂ 'ਤੇ ਲਾਓ। ਉਸ ਤੋਂ ਬਾਅਦ ਇੰਜੈਕਸ਼ਨ ਆਉਂਦੇ ਨੇ ਮੇਰੇ, ਇੰਜੈਕਸ਼ਨ ਲਗਾਓ, ਬੁਖਾਰ ਦਾ ਇੰਜੈਕਸ਼ਨ ਲਾਓ, ਮਲੋਕਸੀਪੈਰਾ ਹੋ ਗਿਆ, ਡੋਜ਼ਲਿਪ ਵਗੈਰਾ ਹੋ ਗਿਆ, ਕੈਟੀਨਾਈਨ ਹੋ ਗਿਆ, ਵੀ ਜਿਵੇਂ ਏਵਲ ਵਗੈਰਾ ਲੱਗ ਜਾਂਦਾ ਵੀਰੋ, ਆਕਸੀਟੈਰਾਮੇਸਿਨ ਲੱਗ ਜਾਂਦੀ ਇਹਦੇ ਵਿੱਚ। ਕਿਉਂਕਿ ਵੀਰੋ ਇਹ ਜਿਹੜੀ ਚੀਜ਼ਾਂ ਨੇ, ਇਹ ਚੀਜ਼ਾਂ ਨੂੰ ਗੌਰ ਕਰਕੇ ਤੁਹਾਡੇ ਜਿਹੜੇ ਜਾਨਵਰ ਨੇ ਉਹਦੀ ਜਾਨ ਬਚਣ ਦੇ ਵਿੱਚ ਇੱਕ ਮਹੱਤਵਪੂਰਨ ਯੋਗਦਾਨ ਹੈ। ਕੋਈ ਕੀਮਤੀ ਜਾਨਵਰ ਤੁਹਾਡੇ ਨੇ ਵੀਰੋ। ਮੈਂ ਪਹਿਲਾਂ ਵੀ ਵੀਡੀਓ ਬਣਾ ਕੇ ਦੱਸੀ ਹੋਈ ਹੈ ਤੁਹਾਨੂੰ ਕਿ ਜਿਹੜਾ ਐਫ ਐਮ ਡੀ ਦਾ, ਐਚ ਐਸ ਦਾ ਕਰੋਪ ਹੈ ਹੁਣ ਜ਼ਿਆਦਾ ਵੱਧ ਰਿਹਾ। ਤੁਹਾਡਾ ਜਾਨਵਰ ਖਾਣਾ ਪੀਣਾ ਛੱਡ ਦਿੰਦਾ, ਤੁਹਾਡਾ ਜਾਨਵਰ ਸੁਸਤ ਹੋ ਕੇ ਬਹਿ ਜਾਂਦਾ। ਤਾਂ ਵੀਰਾਂ ਨੂੰ ਅਪੀਲ ਇਹੀ ਹੈ ਕਿ ਆਪਦੇ ਜਾਨਵਰਾਂ ਦੇ ਭਵਿੱਖ ਨੂੰ ਸਹੀ ਕਰਦੇ ਹੋਇਆਂ ਵੀਡੀਓ ਵੇਖੋ। ਵੀਡੀਓ ਵੇਖ ਕੇ ਤੁਸੀਂ ਆਪਦੇ ਜਾਨਵਰਾਂ ਦੀ ਜਾਨਾਂ ਨੂੰ ਬਚਾ ਸਕਦੇ ਹੋ, ਇੱਕ ਮਹੱਤਵਪੂਰਨ ਯੋਗਦਾਨ ਪਾ ਸਕਦੇ ਹੋ। ਆਪਾਂ ਕੱਲੀ ਕੱਲੀ ਚੀਜ਼, ਕੱਲੀ ਕੱਲੀ ਗਾਈਡਨੈਸ ਤੁਹਾਨੂੰ ਤੁਹਾਡੇ ਜਾਨਵਰਾਂ ਦੀਆਂ ਦਵਾਈਆਂ ਬਾਰੇ ਕੱਲੀ ਕੱਲੀ ਚੀਜ਼ 'ਤੇ ਦੱਸਦੇ ਹੁੰਦੇ ਹਾਂ ਕਿ ਤੁਸੀਂ ਕਿਵੇਂ ਕਿਵੇਂ ਆਪਦੇ ਜਾਨਵਰਾਂ ਦੀਆਂ ਬਿਮਾਰੀਆਂ ਨੂੰ ਪਹਿਚਾਣ ਸਕਦੇ ਹੋ, ਕਿਵੇਂ ਕਿਵੇਂ ਤੁਸੀਂ ਐਫ ਐਮ ਡੀ ਦੀ ਜਿਹੜੀ ਕਰੋਪ ਹੈ, ਐਫ ਐਮ ਡੀ ਦਾ ਜਿਹੜਾ ਰੋਗ ਹੈ, ਉਹਦੀ ਜਾਣਕਾਰੀਆਂ ਕਿਵੇਂ ਇਕੱਠੀਆਂ ਕਰਕੇ ਤੁਸੀਂ ਆਪਦੇ ਜਾਨਵਰ ਨੂੰ ਐਫ ਐਮ ਡੀ ਤੋਂ ਬਚਾ ਸਕਦੇ ਹੋ ਤੇ ਉਹਦੀ ਜਾਨ ਬਚਾ ਸਕਦੇ ਹੋ। ਤਾਂ ਵੀਰਾਂ ਨੂੰ ਬੇਨਤੀ ਇਹੀ ਹੁੰਦੀ ਹੈ ਮੇਰੀ ਕਿ ਜਿਹੜਾ ਵੀਡੀਓ ਹੁੰਦੀ ਆ ਆਪਣੀ, ਵੱਧ ਤੋਂ ਵੱਧ ਸ਼ੇਅਰ ਕਰਕੇ ਵੱਧ ਤੋਂ ਵੱਧ ਲਾਈਕ ਕਰ ਲਿਆ ਕਰੋ, ਦੇਖ ਲਿਆ ਕਰੋ। ਨਵੇਂ ਦੇਖ ਰਹੇ ਹੋ, ਪੇਜ ਨੂੰ ਲਾਈਕ ਕਰ ਲਿਓ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਕਿ ਤੁਹਾਨੂੰ ਕੱਲੀ ਕੱਲੀ ਚੀਜ਼, ਕੱਲੀ ਕੱਲੀ ਗਾਈਡੈਂਸ ਤੁਹਾਨੂੰ ਪਤਾ ਲੱਗਦੀ ਰਹੇ ਤੇ ਤੁਸੀਂ ਆਪਦੇ ਜਾਨਵਰਾਂ ਦੇ ਭਵਿੱਖ ਨੂੰ ਸਹੀ ਕਰਦੇ ਇੱਕ ਵਧੀਆ ਫਾਰਮਰ ਬਣ ਕੇ ਆਪਦੇ ਜਾਨਵਰਾਂ ਦਾ ਭਲਾ ਕਰ ਸਕਦੇ ਹੋ। ਤਾਂ ਵੀਰੋ, ਦੇਖਣ ਦੇ ਵਿੱਚ ਆਇਆ ਗਿਆ ਕਿ ਜਿਹੜਾ ਐਫ ਐਮ ਡੀ ਹੈ, ਜਦੋਂ ਤੁਹਾਡੇ ਜਾਨਵਰ ਨੂੰ ਹੁੰਦਾ, ਤੁਹਾਡਾ ਜਾਨਵਰ ਇੱਕਦਮ ਖਾਣਾ ਪੀਣਾ ਛੱਡ ਦਿੰਦਾ, ਮੂੰਹ ਦੇ ਵਿੱਚੋਂ ਝੱਗ ਵਗੈਰਾ ਆਉਂਦੀ ਹੈ, ਟੈਂਪਰੇਚਰ ਵਧੀਆ ਹਾਈ ਇੱਕ ਸੌ ਚਾਰ, ਇੱਕ ਸੌ ਪੰਜ, ਇੱਕ ਸੌ ਛੇ ਤੱਕ ਰਹਿੰਦਾ, ਖਾਣ ਪੀਣ ਨੂੰ ਜੀਅ ਨਹੀਂ ਕਰਦਾ, ਪਿਸ਼ਾਬ ਵੀ ਘੱਟ ਕਰਦਾ ਤੇ ਗੋਹੇ ਦਾ ਬੰਨ੍ਹ ਵੀ ਕਈ ਵਾਰੀ ਪੈ ਜਾਂਦਾ। ਤਾਂ ਇਹਦੇ ਵਿੱਚ ਤੁਸੀਂ ਜਿਹੜੀ ਮੁੱਢਲੀ ਕੇਅਰ ਹੈ, ਲਾਲ ਦਵਾਈ ਦਾ ਪ੍ਰਯੋਗ ਕਰ ਸਕਦੇ ਹੋ, ਗਲੈਸਰੀਨ ਦਾ ਪ੍ਰਯੋਗ ਕਰ ਸਕਦੇ ਹੋ। ਬਾਕੀ ਜਿਹੜੀ ਹੋਰ ਜਾਣਕਾਰੀ ਹੈ, ਆਪਣੇ ਪੇਜ ਦੇ ਉੱਤੇ ਪਾਈ ਹੋਈ ਹੈ, ਤੁਸੀਂ ਪੇਜ ਤੇ ਆ ਕੇ ਵੇਖ ਕੇ ਆਪਦੀਆਂ ਜਾਣਕਾਰੀਆਂ ਇਕੱਠੀਆਂ ਕਰ ਸਕਦੇ ਹੋ ਤੇ ਉਹਦੀ ਜਾਨ ਬਚਾ ਸਕਦੇ ਹੋ। ਜੇ ਕੋਈ ਹੋਰ ਵੀ ਡਾਊਟ ਹੈ ਤੁਹਾਨੂੰ, ਜੇ ਕੋਈ ਹੋਰ ਸਲਾਹ ਮਸ਼ਵਰਾ ਲੈਣਾ ਹੋਵੇ, ਆਪਣਾ ਨੰਬਰ ਵਿੱਚ ਸ਼ੋਅ ਹੈ ਵੀਰੇ, ਆਪਣਾ ਨੰਬਰ ਚੱਲ ਰਿਹਾ ਵਿੱਚ। ਜਦੋਂ ਮਰਜ਼ੀ ਤੁਸੀਂ ਰਾਤ ਬਰਾਤ ਨੂੰ ਕਾਲ ਕਰਕੇ ਆਪਦੇ ਜਾਨਵਰ ਦੀ ਜਾਨਾਂ ਬਚਾਉਣ ਦੇ ਵਿੱਚ ਇੱਕ ਮਹੱਤਵਪੂਰਨ ਯੋਗਦਾਨ ਪਾ ਸਕਦੇ ਹੋ। ਠੀਕ ਹੈ ਵੀਰੋ, ਫਿਰ ਨੈਕਸਟ ਲਾਈਵ 'ਚ ਮਿਲਾਂਗੇ ਤੇ ਨੈਕਸਟ ਲਾਈਵ 'ਚ ਤੁਹਾਡੇ ਨਾਲ ਗੱਲਾਂ ਕਰਾਂਗੇ। ਧੰਨਵਾਦ ਮੇਰਾ ਵੀਰ।